ਇਹ ਤਸਵੀਰ ਉਸ ਸ਼ਖਸ ਦੀ ਹੈ ਜੋ ਚਾਹੁੰਦਾ ਤਾਂ ਨਸ਼ਾ ਛੱਡਣਾ ਸੀ ਕਿ ਕਿਧਰੇ ਨਸ਼ੇ ਕਾਰਨ ਉਸ ਦੀ ਮੌਤ ਨਾ ਹੋ ਜਾਏ, ਪਰ ਉਸ ਨੂੰ ਕੀ ਪਤਾ ਸੀ ਕਿ ਜਿੱਥੇ ਉਹ ਨਸ਼ਾ ਛੱਡਣ ਦੇ ਲਈ ਜਾ ਰਿਹਾ ਹੈ, ਉੱਥੇ ਹੀ ਉਸ ਨੂੰ ਆਪਣੇ ਸਾਹ ਛੱਡਣੇ ਪੈ ਜਾਣਗੇ। ਜੀ ਹਾਂ, ਮੋਗਾ ਦੇ ਪਿੰਡ ਚੜਿੱਕ ਵਿੱਚ ਉਜਾਲਾ ਫਾਊਂਡੇਸ਼ਨ ਦੇ ਨਾਂ ਤੇ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਵਿੱਚ ਜਸਪਾਲ ਸਿੰਘ ਨਾਂ ਦੇ ਸ਼ਖਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਜਸਪਾਲ ਇੱਕ ਮਹੀਨਾ ਪਹਿਲਾਂ ਹੀ ਸ਼ਰਾਬ ਛੱਡਣ ਦੇ ਲਈ ਇਸ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਹੋਇਆ ਸੀ। ਪੀੜਤ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਜਸਪਾਲ ਦਾ ਕਤਲ ਸੈਂਟਰ ਦੇ ਸੰਚਾਲਕ ਇੰਦਰਜੀਤ ਸਿੰਘ ਅਤੇ ਉਸ ਦੇ ਬੇਟੇ ਨੇ ਕੀਤਾ ਹੈ।
ਜਦੋਂ ਮੈਨ- ਮੈਨੂੰ ਮਾ- ਜਦੋਂ ਕਹੀ ਜਾ ਰਿਹਾ ਸੀ, ਪਹਿਲਾਂ ਤਾਂ ਕਹਿ ਰਿਹਾ ਸੀ ਵੀ ਹੈ ਨਹੀਂ ਇੱਥੇ, ਚੱਲੇ ਗਿਆ। ਫਿਰ ਜਦੋਂ ਮੇਰੇ ਮਾਸੀ ਜੀ ਦਾ ਬੇਟਾ ਨਾਲ ਆਇਆ ਸੀਗਾ, ਦੋ ਜਣੇ, ਤਿੰਨ ਜਣੇ, ਚਾਰ ਜਣੇ ਸੀਗੇ ਅਸੀਂ ਜਦੋਂ ਆਏ, ਤੇ ਫਿਰ ਉਹਨਾਂ ਨੇ ਜਦੋਂ ਉਹਨਾਂ ਨੇ ਸਖਤੀ ਕੀਤੀ, ਦੱਸ ਕਿੱਥੇ ਆ, ਵੀ ਕੌਣ ਲੈ ਗਿਆ, ਸਿਗਨੇਚਰ ਦਿਖਾਇਆ ਨਾ, ਫਿਰ ਉਹਨੇ ਦੱਸਤਾ ਵੀ ਉੱਥੇ ਅੰਦਰ ਪਿਆ ਵਾ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਹੈ ਨਹੀਂ ਸੀ।
ਅੰਦਰ ਜਾ ਕੇ ਤੁਸੀਂ ਕੀ ਦੇਖਿਆ?
ਡੈੱਡ ਬੋਡੀ ਦੇਖੀ ਅਸੀਂ।
ਕਿਹੜੇ ਹਾਲਾਤਾਂ 'ਚ ਸੀ?
ਉਹਨਾਂ ਦੇ ਸਿਰ ਤੇ ਸੱਟ ਵੱਜੀ ਹੋਈ ਆ ਤੇ ਉਹਨਾਂ ਦੇ ਹੱਥ ਹੱਥ ਐ ਸੁੱਜੇ ਪਏ ਆ, ਨੀਲੇ ਹੋਏ ਪਏ ਸੀ ਜਦੋਂ ਅਸੀਂ ਆਏ।
ਹੁਣ ਤੁਹਾਡੀ ਕੀ ਮੰਗ ਹੈ?
ਉਦੋਂ ਉਦੋਂ ਬਾਅਦ ਤੁਹਾਡੇ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਮੇਰੀ ਮੰਗ ਹੈ, ਮੈਂ- ਉਹਨੇ ਮੇਰੇ ਹਸਬੰਡ ਦੀ ਡੈਥ ਹੋਈ ਹੈ, ਮੈਂ ਉਹਨੂੰ ਮਾਰਿਆ, ਮੈਂ ਉਹਨੂੰ ਮਾਰਨਾ ਚਾਹੁੰਦੀ ਆ ਬਸ, ਹੋਰ ਕੁਝ ਨਹੀਂ ਹੈ ਮੈਨੂੰ ਚਾਹੀਦਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਉਹਨੂੰ ਫਾਂਸੀ ਚਾਹੀਦੀ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਜੀ ਹਾਂ, ਪਰਿਵਾਰ ਦਾ ਇਲਜ਼ਾਮ ਹੈ ਕਿ ਇੰਦਰਜੀਤ ਸਿੰਘ ਅਤੇ ਉਸ ਦੇ ਬੇਟੇ ਨੇ ਜਸਪਾਲ ਸਿੰਘ ਦਾ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਇਲਜ਼ਾਮ ਇਹ ਵੀ ਲੱਗੇ ਨੇ ਕਿ ਇਹ ਨਸ਼ਾ ਛੁਡਾਊ ਕੇਂਦਰ ਗੈਰ ਕਾਨੂੰਨੀ ਢੰਗ ਨਾਲ ਚਲਾਇਆ ਜਾ ਰਿਹਾ ਹੈ ਅਤੇ ਇੱਥੇ ਪਹਿਲਾਂ ਵੀ ਭੇਦ ਭਰੇ ਹਾਲਾਤਾਂ ਵਿੱਚ ਲੋਕਾਂ ਦੀ ਮੌਤ ਹੋ ਚੁੱਕੀ ਹੈ। ਉਧਰ ਮ੍ਰਿਤਕ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਸੈਂਟਰ ਦੇ ਸੰਚਾਲਕ ਅਤੇ ਉਸ ਦੇ ਪੁੱਤਰ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਆਰੰਭ ਦਿੱਤੀ ਹੈ।
ਇਹ ਜਿਹੜਾ ਇਹਨਾਂ ਨੇ ਅਹ, ਇੰਦਰਜੀਤ ਸਿੰਘ ਤੇ ਇਹਦੇ ਲੜਕੇ ਸੁਰਿੰਦਰ ਸਿੰਘ ਨੇ ਇਹਦੀ ਕੁੱਟਮਾਰ ਕਰਕੇ ਤੇ ਇਹਦਾ ਜ- ਇਹਨੂੰ ਮਾਰ ਦਿੱਤਾ ਗਿਆ, ਤੇ ਜਿਹਦੇ ਸਬੰਧ ਵਿੱਚ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਜਲਦੀ ਜਿਹੜੇ ਇਹ ਦੋਸ਼ੀ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਹੈਰਾਨੀ ਦੀ ਗੱਲ ਇਹ ਹੈ ਕਿ ਜੇਕਰ ਵਾਕਈ ਇਹ ਨਸ਼ਾ ਛੁਡਾਊ ਕੇਂਦਰ ਨਾਜਾਇਜ਼ ਤੌਰ ਤੇ ਚੱਲ ਰਿਹਾ ਹੈ ਅਤੇ ਇੱਥੇ ਪਹਿਲਾਂ ਵੀ ਸ਼ੱਕੀ ਮੌਤਾਂ ਹੋ ਚੁੱਕੀਆਂ ਨੇ, ਤਾਂ ਕਿਉਂ ਪਹਿਲਾਂ ਪੁਲਿਸ ਸੁੱਤੀ ਰਹੀ? ਕਿਉਂ ਪਹਿਲਾਂ ਕਾਰਵਾਈ ਨਹੀਂ ਕੀਤੀ ਗਈ? ਪਹਿਲਾਂ ਐਕਸ਼ਨ ਕਿਉਂ ਨਹੀਂ ਹੋਇਆ? ਦੱਸੋ ਕੀ ਸਮਝੀਏ? ਮੋਗਾ ਤੋਂ ਸਰਬਜੀਤ ਰੌਲੀ, PTC News.